ਇਹੋ ਜੀ ਘਟਿਆ ਮਾਨਸਿਕਤਾ ਵਾਲਾ ਬਿਆਨ ਜਿਹੜਾ ਹੈ ਉਹ बार-बार बीजेपी ਦੇ ਲੀਡਰ ਪੰਜਾਬੀਆਂ ਨੂੰ ਤੇ ਕਿਸਾਨੀ ਨੂੰ ਬਦਨਾਮ ਕਰਨ ਵਾਸਤੇ ਦਿੰਦੇ ਰਹਿੰਦੇ ਆ ਇਹ ਨਹੀਂ ਕਿ ਇਹਨਾਂ ਦੇ ਨਿੱਜੀ ਬਿਆਨ ਨੇ ਹਾਲਾਂਕਿ बीजेपी ਬਾਅਦ ਵਿੱਚ ਇਹਨਾਂ ਤੋਂ ਪੱਲਾ ਝੜਦੀ ਹੈ ਕਿ ਇਹਨਾਂ ਦੇ ਨਿੱਜੀ ਬਿਆਨ ਨੇ ਅਸੀਂ ਇਹ ਸਮਝਦੇ ਆ ਇਹ बीजेपी ਦੇ ਇਸ਼ਾਰਿਆਂ ਦੇ ਉੱਤੇ ਦਿੱਤੇ ਹੋਏ ਬਿਆਨ ਹੈਗੇ ਆ ਜਿਹੜਾ ਕਿ बीजेपी ਦੀ ਜਿਹੜੀ ਮਾਨਸਿਕਤਾ ਹੈਗੀ ਆ ਉਸ ਨੂੰ ਬਿਆਨ ਕਰਦੇ ਆ ਹੁਣ ਉਸ ਅੰਦੋਲਨ ਦੇ ਵਿੱਚ ਜਿੱਥੇ ਨਾ ਕੇਵਲ ਲੋਕਲ ਨੈਸ਼ਨਲ ਜਾਂ ਇੰਟਰਨੈਸ਼ਨਲ ਮੀਡੀਆ ਜੇਕਰ ਇਹੋ ਜੀ ਕੋਈ ਘਟਨਾ ਵਾਪਰੀ ਹੁੰਦੀ ਤਾਂ ਉਹ ਕਿਤੇ ਨਾ ਕਿਤੇ ਰਿਪੋਰਟ ਨਾ ਹੁੰਦੀ ਸੋ ਸਾਰੇ ਤੋਂ ਪਹਿਲਾਂ ਤਾਂ ਮੈਂ ਅਪੀਲ ਕਰਦਾ ਬੀਜੇਪੀ ਨੂੰ ਬੇਨਤੀ ਕਰਦਾ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਨੂੰ ਕਿ ਆਪਣੀ ਇਸ ਘਟਿਆ ਮਾਨਸਿਕਤਾ ਬਾਰੇ ਉਹ ਪੰਜਾਬੀਆਂ ਤੋਂ ਪੂਰੇ ਹਿੰਦੁਸਤਾਨ ਤੋਂ ਜਿਹੜਾ ਉਹ ਮਾਫੀ ਮੰਗੇ ਔਰ ਇਨਸ਼ੋਰ ਕਰੇ ਕਿ ਅੱਗੇ ਤੋਂ ਕੋਈ ਬੀਜੇਪੀ ਦਾ ਲੀਡਰ ਜਿਹੜਾ ਇਸ ਤਰੀਕੇ ਦੇ ਬਿਆਨ ਜਿਹੜੇ ਆ ਉਹ ਪੰਜਾਬੀਆਂ ਪ੍ਰਤੀ ਨਾ ਦੇ ਦੇ ਔਰ ਰਹੀ ਗੱਲ ਬੀਜੇਪੀ ਦੀ ਕਿਉਂਕਿ ਬੀਜੇਪੀ ਨੂੰ ਅੱਜ ਵੀ ਇਹ ਹਜ਼ਮ ਨਹੀਂ ਹੋ ਰਿਹਾ ਕਿ ਉਸ ਅੰਦੋਲਨ ਦੇ ਦੌਰਾਨ ਜਿਹੜੀ ਕਿ ਭਾਜਪਾ ਦੀ ਕੇਂਦਰੀ ਲੀਡਰਸ਼ਿਪ ਕਦੇ ਝੁਕੀ ਨਹੀਂ ਉਹਨਾਂ ਨੂੰ ਝੁਕਣਾ ਪਿਆ ਔਰ ਕਾਨੂੰਨ ਵਾਪਸ ਲੈਣੇ ਪਏ ਇਸ ਕਰਕੇ ਆਨੇ ਬਹਾਨੇ ਹਰ ਰੋਜ਼ ਕਿਸੇ ਨਾ ਕਿਸੇ ਤੋਂ ਐਦਾ ਉਹਦੇ ਬਿਆਨ ਦਿਵਾਉਂਦੇ ਰਹਿੰਦੇ ਨੇ ਤਾਂ ਕਿ ਪੰਜਾਬੀਆਂ ਨੂੰ ਪੂਰੇ ਹਿੰਦੁਸਤਾਨ ਦੇ ਵਿੱਚ ਬਦਨਾਮ ਕੀਤਾ ਜਾ ਸਕੇ ਸੋ ਮੈਂ ਪੰਜਾਬੀਆਂ ਨੂੰ ਵੀ ਅਪੀਲ ਕਰਦਾ ਕਿ ਉਹ ਭਾਜਪਾ ਦੀ ਐਸੀ ਮਾਨਸਿਕਤਾ ਦਾ ਜਿਹੜਾ ਹੈਗਾ ਉਹ ਡੱਕ ਕੇ ਜਨਨ ਕਿ ਮੁਕਾਬਲਾ ਕਰਨ ਉਸ ਦਾ ਵਿਰੋਧ ਕਰਨ ਤੇ ਪੂਰੇ ਹਿੰਦੁਸਤਾਨ ਦੇ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਆ ਕਿ ਇਹ ਪੰਜਾਬੀਆਂ ਨੂੰ ਬਦਨ ਬਦਨਾਮ ਕਰਨ ਦੀ ਜਿਹੜੀ ਚਾਲ ਹੈ ਬੀਜਪੀ ਦੀ ਉਸ ਨੂੰ ਸਫਲ ਨਾ ਹੋਵੇ ਦੇਖੋ ਭਾਜਪਾ ਦੇ ਸੰਸਦ ਮੈਂਬਰ ਦੁਆਰਾ ਪੰਜਾਬ ਦੇ ਕਿਸਾਨਾਂ ਔਰ ਪੰਜਾਬੀਆਂ ਪ੍ਰਤੀ ਦਿੱਤਾ ਹੋਇਆ ਬਿਆਨ ਬੜਾ ਸ਼ਰਮਨਾਕਿਆ ਕਿ ਕਿਸਾਨੀ ਅੰਦੋਲਨ ਦੇ ਦੌਰਾਨ 700 ਕੁਰੀਆਂ ਜਿਹੜੀਆਂ ਉਹ ਗਾਇਬ ਹੋ ਗਈਆਂ ਇਹੋ ਜੀ ਘਟਿਆ ਮਾਨਸਿਕਤਾ ਵਾਲਾ ਬਿਆਨ ਜਿਹੜਾ ਹੈ ਉਹ ਬਾਰ-ਬਾਰ ਭਾਜਪੀ ਦੇ ਲੀਡਰ ਪੰਜਾਬੀਆਂ ਨੂੰ ਤੇ ਕਿਸਾਨੀ ਨੂੰ ਬਦਨਾਮ ਕਰਨ ਵਾਸਤੇ ਦਿੰਦੇ ਰਹਿੰਦੇ ਆ ਇਹ ਨਹੀਂ ਕਿ ਇਹਨਾਂ ਦੇ ਨਿੱਜੀ ਬਿਆਨ ਨੇ ਹਾਲਾਂਕਿ ਭਾਜਪੀ ਬਾਅਦ ਵਿੱਚ ਇਹਨਾਂ ਤੋਂ ਪੱਲਾ ਛੱਡਦੀ ਹੈ ਕਿ ਇਹਨਾਂ ਦੇ ਨਿੱਜੀ ਬਿਆਨ ਨੇ ਅਸੀਂ ਇਹ ਸਮਝਦੇ ਹਾਂ ਇਹ ਭਾਜਪੀ ਦੇ ਇਸ਼ਾਰਿਆਂ ਦੇ ਉੱਤੇ ਦਿੱਤੇ ਹੋਏ ਬਿਆਨ ਹੈਗੇ ਆ ਜਿਹੜਾ ਕਿ ਭਾਜਪੀ ਦੀ ਜਿਹੜੀ ਮਾਨਸਿਕਤਾ ਹੈਗੀ ਆ ਉਸ ਨੂੰ ਬਿਆਨ ਕਰਦੇ ਆ ਹੁਣ ਉਸ ਅੰਦੋਲਨ ਦੇ ਵਿੱਚ ਜਿੱਥੇ ਨਾ ਕੇਵਲ ਲੋਕਲ ਨੈਸ਼ਨਲ ਜਾਂ ਇੰਟਰਨੈਸ਼ਨਲ ਮੀਡੀਆ ਜਿਕਰ ਇਹੋ ਜੀ ਕੋਈ ਘਟਨਾ ਵਾਪਰੀ ਹੁੰਦੀ ਤਾਂ ਉਹ ਕਿਤੇ ਨਾ ਕਿਤੇ ਰਿਪੋਰਟ ਨਾ ਹੁੰਦੀ ਸੋ ਸਾਰਿਆਂ ਤੋਂ ਪਹਿਲਾਂ ਤਾਂ ਮੈਂ ਅਪੀਲ ਕਰਦਾ ਬੀਜੇਪੀ ਨੂੰ ਬੇਨਤੀ ਕਰਦਾ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਨੂੰ ਕਿ ਆਪਣੀ ਇਸ ਘਟੀਆ ਮਾਨਸਿਕਤਾ ਬਾਰੇ ਉਹ ਪੰਜਾਬੀਆਂ ਤੋਂ ਪੂਰੇ ਹਿੰਦੁਸਤਾਨ ਤੋਂ ਜਿਹੜਾ ਉਹ ਮਾਫੀ ਮੰਗੇ ਔਰ ਇਨਸ਼ੋਰ ਕਰੇ ਕਿ ਅੱਗੇ ਤੋਂ ਕੋਈ ਬੀਜੇਪੀ ਦਾ ਲੀਡਰ ਜਿਹੜਾ ਇਸ ਤਰੀਕੇ ਦੇ ਬਿਆਨ ਜਿਹੜੇ ਆ ਉਹ ਪੰਜਾਬੀਆਂ ਪ੍ਰਤੀ ਨਾ ਦੇ ਦੇ ਔਰ ਰਹੀ ਗੱਲ ਬੀਜੇਪੀ ਦੀ ਕਿਉਂਕਿ ਬੀਜੇਪੀ ਨੂੰ ਅੱਜ ਵੀ ਇਹ ਹਜ਼ਮ ਨਹੀਂ ਹੋ ਰਿਹਾ ਕਿ ਉਸ ਅੰਦੋਲਨ ਦੇ ਦੌਰਾਨ ਜਿਹੜੀ ਕਿ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਕੋਤੇ ਝੁਕੀ ਨਹੀਂ ਉਹਨਾਂ ਨੂੰ ਝੁਕਣਾ ਪਿਆ ਔਰ ਕਾਨੂੰਨ ਵਾਪਸ ਲੈਣੇ ਪਏ ਇਸ ਕਰਕੇ ਆਨੇ ਬਹਾਨੇ ਹਰ ਰੋਜ਼ ਕਿਸੇ ਨਾ ਕਿਸੇ ਤੋਂ ਐਦਾ-ਉਦੇ ਬਿਆਨ ਦਵਾਉਂਦੇ ਰਹਿੰਦੇ ਨੇ ਤਾਂ ਕਿ ਪੰਜਾਬੀਆਂ ਨੂੰ ਪੂਰੇ ਹਿੰਦੁਸਤਾਨ ਦੇ ਵਿੱਚ ਬਦਨਾਮ ਕੀਤਾ ਜਾ ਸਕੇ ਸੋ ਮੈਂ ਪੰਜਾਬੀਆਂ ਨੂੰ ਵੀ ਅਪੀਲ ਕਰਦਾ ਕਿ ਉਹ ਭਾਜਪੀ ਦੀ ਐਸੀ ਮਾਨਸਿਕਤਾ ਦਾ ਜਿਹੜਾ ਹੈਗਾ ਉਹ ਡਟ ਕੇ ਯਾਨੀ ਕਿ ਮੁਕਾਬਲਾ ਕਰਨ ਉਸ ਦਾ ਵਿਰੋਧ ਕਰਨ ਤੇ ਪੂਰੇ ਹਿੰਦੁਸਤਾਨ ਦੇ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਆ ਕਿ ਇਹ ਪੰਜਾਬੀਆਂ ਨੂੰ ਬਦਨ ਬਦਨਾਮ ਕਰਨ ਦੀ ਜਿਹੜੀ ਚਾਲ ਹੈ ਬੀਜੇਪੀ ਦੀ ਉਸ ਨੂੰ ਸਫਲ ਨਾ ਹੋਣ ਦੇ ਦੇਖੋ ਬੀਜੇਪੀ ਦੇ ਸੰਸਦ ਮੈਂਬਰ ਦੁਆਰਾ ਪੰਜਾਬ ਦੇ ਕਿਸਾਨਾਂ ਔਰ ਪੰਜਾਬੀਆਂ ਪ੍ਰਤੀ ਦਿੱਤਾ ਹੋਇਆ ਬਿਆਨ ਬੜਾ ਸ਼ਰਮਨਾਕ ਆ ਕਿ ਕਿਸਾਨੀ ਅੰਦੋਲਨ ਦੇ ਦੌਰਾਨ 700 ਕੁਰੀਆਂ ਜਿਹੜੀਆਂ ਉਹ ਗਾਇਬ ਹੋ ਗਈਆਂ ਇਹੋ ਜੀ ਘਟੀਆ ਮਾਨਸਿਕਤਾ ਵਾਲਾ ਬਿਆਨ ਜਿਹੜਾ ਹੈ ਉਹ बार-बार ਬੀਜੇਪੀ ਦੇ ਲੀਡਰ ਪੰਜਾਬੀਆਂ ਨੂੰ ਤੇ ਕਿਸਾਨੀ ਨੂੰ ਬਦਨਾਮ ਕਰਨ ਵਾਸਤੇ ਦਿੰਦੇ ਰਹਿੰਦੇ ਆ ਇਹ ਨਹੀਂ ਕਿ ਇਹਨਾਂ ਦੇ ਨਿੱਜੀ ਬਿਆਨ ਨੇ ਹਾਲਾਂਕਿ ਬੀਜੇਪੀ ਬਾਅਦ ਵਿੱਚ ਇਹਨਾਂ ਤੋਂ ਪੱਲਾ ਛੱਡਦੀ ਹੈ ਕਿ ਇਹਨਾਂ ਦੇ ਨਿੱਜੀ ਬਿਆਨ ਨੇ ਅਸੀਂ ਇਹ ਸਮਝਦੇ ਹਾਂ ਇਹ ਬੀਜੇਪੀ ਦੇ ਇਸ਼ਾਰਿਆਂ ਦੇ ਉੱਤੇ ਦਿੱਤੇ ਹੋਏ ਬਿਆਨ ਹੈਗੇ ਆ ਜਿਹੜਾ ਕਿ ਬੀਜੇਪੀ ਦੀ ਜਿਹੜੀ માનਸਿਕਤਾ ਹੈਗੀ ਹੈ ਉਸ ਨੂੰ ਬਿਆਨ ਕਰਦੇ ਆ ਹੁਣ ਉਸ ਅੰਦੋਲਨ ਦੇ ਵਿੱਚ ਜਿੱਥੇ ਨਾ ਕੇਵਲ ਲੋਕਲ ਨੈਸ਼ਨਲ ਜਾਂ ਇੰਟਰਨੈਸ਼ਨਲ ਮੀਡੀਆ ਸੀ ਜੇਕਰ ਇਹੋ ਜੀ ਕੋਈ ਘਟਨਾ ਵਾਪਰੀ ਹੁੰਦੀ ਤਾਂ ਉਹ ਕਿਤੇ ਨਾ ਕਿਤੇ ਰਿਪੋਰਟ ਨਾ ਹੁੰਦੀ ਸੋ ਸਾਰਿਆਂ ਤੋਂ ਪਹਿਲਾਂ ਤਾਂ ਮੈਂ ਅਪੀਲ ਕਰਦਾ ਬੀਜੇਪੀ ਨੂੰ ਬੇਨਤੀ ਕਰਦਾ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਨੂੰ ਕਿ ਆਪਣੀ ਇਸ ਘਟੀਆ ਮਾਨਸਿਕਤਾ ਬਾਰੇ ਉਹ ਪੰਜਾਬੀਆਂ ਤੋਂ ਪੂਰੇ ਹਿੰਦੁਸਤਾਨ ਤੋਂ ਜਿਹੜਾ ਉਹ ਮਾਫੀ ਮੰਗੇ ਔਰ ਇਨਸ਼ੋਰ ਕਰੇ ਕਿ ਅੱਗੇ ਤੋਂ ਕੋਈ ਬੀਜੇਪੀ ਦਾ ਲੀਡਰ ਜਿਹੜਾ ਇਸ ਤਰੀਕੇ ਦੇ ਬਿਆਨ ਜਿਹੜੇ ਆ ਉਹ ਪੰਜਾਬੀਆਂ ਪ੍ਰਤੀ ਨਾ ਦੇ ਦੇ ਔਰ ਰਹੀ ਗੱਲ ਬੀਜੇਪੀ ਦੀ ਕਿਉਂਕਿ ਬੀਜੇਪੀ ਨੂੰ ਅੱਜ ਵੀ ਇਹ ਹਜ਼ਮ ਨਹੀਂ ਹੋ ਰਿਹਾ ਕਿ ਉਸ ਅੰਦੋਲਨ ਦੇ ਦੌਰਾਨ ਜਿਹੜੀ ਕਿ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਕਦੇ ਝੁਕੀ ਨਹੀਂ ਉਹਨਾਂ ਨੂੰ ਚੁਕਨਾ ਪਿਆ ਔਰ ਕਾਨੂੰਨ ਵਾਪਸ ਲੈਣੇ ਪਏ ਇਸ ਕਰਕੇ ਆਨੇ ਬਹਾਨੇ ਹਰ ਰੋਜ਼ ਕਿਸੇ ਨਾ ਕਿਸੇ ਤੋਂ ਐਧਾ ਉਹਦੇ ਬਿਆਨ ਦਿਵਾਉਂਦੇ ਰਹਿੰਦੇ ਨੇ ਤਾਂ ਕਿ ਪੰਜਾਬੀਆਂ ਨੂੰ ਪੂਰੇ ਹਿੰਦੁਸਤਾਨ ਦੇ ਵਿੱਚ ਬਦਨਾਮ ਕੀਤਾ ਜਾ ਸਕੇ ਸੋ ਮੈਂ ਪੰਜਾਬੀਆਂ ਨੂੰ ਵੀ ਅਪੀਲ ਕਰਦਾ ਕਿ ਉਹ ਭਾਜਪੀ ਦੀ ਐਸੀ ਮਾਨਸਿਕਤਾ ਦਾ ਜਿਹੜਾ ਹੈਗਾ ਉਹ ਡਟ ਕੇ ਯਾਨੀ ਕਿ ਮੁਕਾਬਲਾ ਕਰਨ ਉਸ ਦਾ ਵਿਰੋਧ ਕਰਨ ਤੇ ਪੂਰੇ ਹਿੰਦੁਸਤਾਨ ਦੇ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਆ ਕਿ ਇਹ ਪੰਜਾਬੀਆਂ ਨੂੰ ਬਦਨ ਬਦਨਾਮ ਕਰਨ ਦੀ ਜਿਹੜੀ ਚਾਲ ਹੈ ਬੀਜੇਪੀ ਦੀ ਉਸ ਨੂੰ ਸਫਲ ਨਾ ਹੋਣ ਦੇ ਲੋਕੋ ਬੀਜੇਪੀ ਦੇ ਸੰਸਦ ਮੈਂਬਰ ਦੁਆਰਾ ਪੰਜਾਬ ਦੇ ਕਿਸਾਨਾਂ ਔਰ ਪੰਜਾਬੀਆਂ ਪ੍ਰਤੀ ਦਿੱਤਾ ਹੋਇਆ ਬਿਆਨ ਬੜਾ ਸ਼ਰਮਨਾਕ ਆ ਕਿ ਕਿਸਾਨੀ ਅੰਦੋਲਨ ਦੇ ਦੌਰਾਨ 700 ਕੁੜੀਆਂ ਜਿਹੜੀਆਂ ਉਹ ਗਾਇਬ ਹੋ ਗਈਆਂ ਇਹੋ ਜੀ ਘਟਿਆ ਮਾਨਸਿਕਤਾ ਵਾਲਾ ਬਿਆਨ ਜਿਹੜਾ ਹੈ ਉਹ ਬਾਰ-ਬਾਰ ਬੀਜੇਪੀ ਦੇ ਲੀਡਰ ਪੰਜਾਬੀਆਂ ਨੂੰ ਤੇ ਕਿਸਾਨੀ ਨੂੰ ਬਦਨਾਮ ਕਰਨ ਵਾਸਤੇ ਦਿੰਦੇ ਰਹਿੰਦੇ ਆ ਇਹ ਨਹੀਂ ਕਿ ਇਹਨਾਂ ਦੇ ਨਿੱਜੀ ਬਿਆਨ ਨੇ ਹਾਲਾਂਕਿ ਬੀਜੇਪੀ ਬਾਅਦ ਤੇ ਵਿਚ ਇਹਨਾਂ ਤੋਂ ਪੱਲਾ ਛੱਡਦੀ ਹੈ ਕਿ ਇਹਨਾਂ ਦੇ ਨਿੱਜੀ ਬਿਆਨ ਨੇ ਅਸੀਂ ਇਹ ਸਮਝਦੇ ਆ ਇਹ ਬੀਜੇਪੀ ਦੇ ਇਸ਼ਾਰਿਆਂ ਦੇ ਉੱਤੇ ਦਿੱਤੇ ਹੋਏ ਬਿਆਨ ਹੈਗੇ ਆ ਜਿਹੜਾ ਕਿ ਬੀਜੇਪੀ ਦੀ ਜਿਹੜੀ ਮਾਨਸਿਕਤਾ ਹੈਗੀ ਆ ਉਸ ਨੂੰ ਬਿਆਨ ਕਰਦੇ ਆ ਹੁਣ ਉਸ ਅੰਦੋਲਨ ਦੇ ਵਿੱਚ ਜਿੱਥੇ ਨਾ ਕੇਵਲ ਲੋਕਲ ਨੈਸ਼ਨਲ ਜਾਂ ਇੰਟਰਨੈਸ਼ਨਲ ਆਸੀਂ ਜੇਕਰ ਇਹੋ ਜੀ ਕੋਈ ਘਟਨਾ ਵਾਪਰੀ ਹੁੰਦੀ ਤਾਂ ਉਹ ਕਿਤੇ ਨਾ ਕਿਤੇ ਰਿਪੋਰਟ ਨਾ ਹੁੰਦੀ ਸੋ ਸਾਰਿਆਂ ਤੋਂ ਪਹਿਲਾਂ ਤੇ ਮੈਂ ਅਪੀਲ ਕਰਦਾ ਬੀਜੇਪੀ ਨੂੰ ਬੇਨਤੀ ਕਰਦਾ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਨੂੰ ਕਿ ਆਪਣੀ ਇਸ ਘਟੀਆ ਮਾਨਸਿਕਤਾ ਬਾਰੇ ਉਹ ਪੰਜਾਬੀਆਂ ਤੋਂ ਪੂਰੇ ਹਿੰਦੁਸਤਾਨ ਤੋਂ ਜਿਹੜਾ ਉਹ ਮਾਫੀ ਮੰਗੇ ਔਰ ਇਨਸ਼ੋਰ ਕਰੇ ਕਿ ਅੱਗੇ ਤੋਂ ਕੋਈ ਬੀਜੇਪੀ ਦਾ ਲੀਡਰ ਜਿਹੜਾ ਇਸ ਤਰੀਕੇ ਦੇ ਬਿਆਨ ਜਿਹੜੇ ਆ ਉਹ ਪੰਜਾਬੀਆਂ ਪ੍ਰਤੀ ਨਾ ਦੇ ਦੇ ਔਰ ਰਹੀ ਗੱਲ ਬੀਜੇਪੀ ਦੀ ਕਿਉਂਕਿ ਬੀਜੇਪੀ ਨੂੰ ਅੱਜ ਵੀ ਇਹ ਹਜ਼ਮ ਨਹੀਂ ਹੋ ਰਿਹਾ ਕਿ ਉਸ ਅੰਦੋਲਨ ਦੇ ਦੌਰਾਨ ਜਿਹੜੀ ਕਿ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਕਦੇ ਝੁਕੀ ਨਹੀਂ ਉਹਨਾਂ ਨੂੰ ਝੁਕਣਾ ਪਿਆ ਔਰ ਕਾਨੂੰਨ ਵਾਪਸ ਲੈਣੇ ਪਏ ਇਸ ਕਰਕੇ ਆਨੇ ਬਹਾਨੇ ਹਰ ਰੋਜ਼ ਕਿਸੇ ਨਾ ਕਿਸੇ ਤੋਂ ਐਧਾ-ਉਧੇ ਬਿਆਨ ਦਿਵਾਉਂਦੇ ਰਹਿੰਦੇ ਨੇ ਤਾਂ ਕਿ ਪੰਜਾਬੀਆਂ ਨੂੰ ਪੂਰੇ ਹਿੰਦੁਸਤਾਨ ਦੇ ਵਿੱਚ ਬਦਨਾਮ ਕੀਤਾ ਜਾ ਸਕੇ ਸੋ ਮੈਂ ਪੰਜਾਬੀਆਂ ਨੂੰ ਵੀ ਅਪੀਲ ਕਰਦਾ ਕਿ ਉਹ ਭਾਜਪਾ ਦੀ ਐਸੀ ਮਾਨਸਿਕਤਾ ਦਾ ਜਿਹੜਾ ਹੈਗਾ ਉਹ ਡਟ ਕੇ ਜੈਨਕਿ ਮੁਕਾਬਲਾ ਕਰਨ ਉਸ ਦਾ ਵਿਰੋਧ ਕਰਨ ਤੇ ਪੂਰੇ ਹਿੰਦੁਸਤਾਨ ਦੇ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਆ ਕਿ ਇਹ ਪੰਜਾਬੀਆਂ ਨੂੰ ਬਦਨ ਬਦਨਾਮ ਕਰਨ ਦੀ ਜਿਹੜੀ ਚਾਲ ਹੈ ਬੀਜੇਪੀ ਦੀ ਉਸ ਨੂੰ